ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰੋਤਿਓ, ਅੱਜ ਅਸੀਂ ਅ, ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮਾਨੋਚਾਹਲ ਵਿਖੇ। ਜਦੋਂ ਪਿੰਡ ਮਾਨੋਚਾਹਲ ਦਾ ਅ, ਨਾਂ ਆਉਂਦਾ ਏ ਤਾਂ ਸ਼ਹੀਦ ਭਾਈ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵੀ ਸੁਭਾਵਿਕ ਹੀ ਚੇਤੇ ਆ ਜਾਂਦਾ ਏ। ਅੱਜ ਉਹਨਾਂ ਦੇ ਆਪਾਂ ਘਰ ਦੇ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਉਹਨਾਂ ਦੇ ਅ, ਭਰਾ ਮੌਜੂਦ ਨੇ। ਉਹਨਾਂ ਦੇ ਕੋਲੋਂ ਆਪਾਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਬਾਰੇ ਜਾਣਕਾਰੀ ਲੈਂਦੇ ਹਾਂ ਤੇ ਉਹ ਸੰਘਰਸ਼ ਦੇ ਵਿੱਚ ਕਿੱਦਾਂ ਆਏ, ਅ, ਕੀ ਕਾਰਨ ਸੀ ਉਹਨਾਂ ਦਾ ਸੰਘਰਸ਼ ਦੇ ਵਿੱਚ ਆਉਣ ਦਾ, ਉਹ ਸਾਰੀ ਪ੍ਰੋਪਰ ਜਿਹੜੀ ਜਾਣਕਾਰੀ ਅ, ਆਪਾਂ ਉਹਨਾਂ ਦੇ ਭਰਾ ਦੇ ਕੋਲੋਂ ਲੈਂਦੇ ਹਾਂ। ਅ, ਭਾਈ ਸਾਹਿਬ ਜੀ, ਸਾਡੇ ਚੈਨਲ ਤੇ Gds Punjab news channel ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅ, ਭਾਈ ਸਾਹਿਬ ਜੀ, ਅ, ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਉਹ ਸੰਘਰਸ਼ ਦੇ ਵਿੱਚ ਕਦੋਂ ਆਉਂਦੇ ਆ ਤੇ ਉਹਨਾਂ ਦਾ ਸੰਘਰਸ਼ ਵੱਲ ਆਉਣ ਦਾ ਕਾਰਨ ਕੀ ਸੀ?
ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਦੇਸ਼ ਵਿਦੇਸ਼ ਦੀ ਸੰਗਤ ਤੇ ਚੈਨਲ Gds channel ਨੂੰ ਦੇਖਣ ਵਾਲੇ ਹਰ ਮਾਈ ਭਾਈ ਨੂੰ ਮੈਂ ਸਤਿਕਾਰ ਸਹਿਤ ਬੇਨਤੀ ਕਰਦਾ ਕਿ ਫਤਿਹ ਦਾ ਜਵਾਬ ਜਵਾਬ ਜਿਹੜਾ ਉਹ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਲੋਚਨ ਸਿੰਘ ਧਰਮੀ ਫੌਜੀ, ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਛੋਟਾ ਭਰਾ ਹਾਂ। ਪਿੰਡ ਤੇ ਡਾਕਖਾਨਾ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਤਰਨਤਾਰਨ ਦਾ ਵਸਨੀਕ ਹਾਂ। ਮੇਰਾ ਮੋਬਾਈਲ ਨੰਬਰ ਨੜਿਨਵੇਂ ਇੱਕ ਇਕਤਾਲੀ ਬਵੰਜਾ ਛੇ ਜ਼ੀਰੋ ਜ਼ੀਰੋ ਹੈ।
ਫਿਰ ਮੋਬਾਈਲ ਨੰਬਰ ਆਪਣਾ ਫਿਰ ਦੁਬਾਰਾ ਰਿਪੀਟ ਕਰ ਦਿਓ।
ਮੇਰਾ mobile number double nine one four one five two six zero zero ਹੈ। ਬਾਬਾ ਮਾਨੋਚਾਹਲ ਅਤੇ ਸ਼ਹੀਦ ਬ- ਅਹ ਧਰਮੀ ਫੌਜੀਆਂ ਬਾਰੇ ਜਿਸ ਨੇ ਵੀ ਕੋਈ ਕਿਸੇ ਕਿਸਮ ਦੀ ਨੌਲੇਜ ਹੋਰ ਲੈਣੀ ਹੋਵੇ, ਕਿਉਂਕਿ ਇਹਨਾਂ ਦੇ ਛੋਟੇ ਪ੍ਰੋਗਰਾਮ ਹੁੰਦੇ ਆ, ਛੋਟੇ ਸਵਾਲ ਕਰਦੇ ਆ, ਬਹੁਤ ਲੰਬੀ ਗਾ- ਗਾਥਾ, ਦੋਵੇਂ ਜਿਹੜੀਆਂ ਗਾਥਾ ਜਿਹੜੀਆਂ ਬੜੀਆਂ ਲੰਬੀਆਂ ਨੇ। ਜੇ ਗੱਲ ਕਰਦੇ ਰਹੀਏ ਤਾਂ ਇੱਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਹਾੜੀ ਜਿੰਨੀ ਮਰਜ਼ੀ ਵਿਸਤਾਰ ਸਹਿਤ ਆਪਾਂ ਜਾ ਸਕਦੇ ਹਾਂ। ਮੈਂ ਆਪ ਜੀ ਨੂੰ ਇਹ ਬੇਨਤੀ ਕਰਦਾ, ਇਹਦੇ ਨਾਲ ਨਾਲ ਮੈਂ ਸਭ ਤੋਂ ਪਹਿਲਾਂ ਆਪ ਜੀ ਆਪਣੇ ਬਾਰੇ ਦੱਸਦਾ ਕਿ ਮੈਂ ਪਿਛਲੇ ਸਤਾਰਾਂ ਸਾਲ ਤੋਂ ਬੈੱਡ 'ਤੇ ਹਾਂ। ਇੱਕ ਰੋਡ ਐਕਸੀਡੈਂਟ ਕਾਰਨ ਮੇਰੀ ਰੀੜ੍ਹ ਦੀ ਹੱਡੀ ਨੂੰ ਸੱਟ ਲੱਗੀ ਹੈ ਅਤੇ ਮੈਂ ਚੱਲ ਫਿਰ ਨਹੀਂ ਸਕਦਾ, ਨਾ ਟੱਟੀ ਪਿਸ਼ਾਬ ਕੋਈ ਕਿਰਿਆ ਕਰਮ ਆਪਣੇ ਹੱਥੀਂ ਨਹੀਂ ਕਰ ਸਕਦਾ ਅਤੇ ਬੈੱਡ 'ਤੇ ਹੀ ਹਾਂ। ਜੇ ਵੀ ਸੱਜਣ ਨੇ ਕੋਈ ਗੱਲਬਾਤ ਕਰਨੀ ਹੋਵੇ ਜਾਂ ਫੋਨ 'ਤੇ ਮੇਰੇ ਗੱਲ ਕਰਨੀ ਜਾਂ ਪਰਸਨਲ ਤੌਰ 'ਤੇ ਆਉਣਾ ਹੋਵੇ ਤੇ ਪਿੰਡ ਮਾਨੋਚਾਹਲ ਵਿੱਚ ਆ ਕੇ ਮੇਰੇ ਨਾਲ ਗੱਲ ਕਰ ਸਕਦਾ। ਹੁਣ ਇਹਨਾਂ ਦਾ ਸਵਾਲ ਸੀਗਾ ਸਭ ਤੋਂ ਪਹਿਲਾਂ ਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜਿਹੜੇ ਉਹ ਸੰਘਰਸ਼ ਨੂੰ ਕਿਸ ਤਰ੍ਹਾਂ ਪ੍ਰੇਰਿਤ ਹੋਏ।
ਸੰਘਰਸ਼ ਨੂੰ ਪ੍ਰੇਰਿਤ ਹੋਣਾ ਕੁਦਰਤੀ, ਜਿਹੜਾ ਕੋਈ ਬੰਦਾ ਧਾਰਮਿਕ ਹੈਗਾ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈਗਾ, ਉਹਦਾ ਜਿਹੜਾ ਸੰਘਰਸ਼ ਨੂੰ ਪ੍ਰੇਰਿਤ ਹੋਣਾ ਸੁਭਾਵਿਕ ਹੀ ਹੁੰਦਾ ਹੈ। ਕਿਉਂਕਿ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਡੇ ਘਰੇ ਆਇਆ ਕਰ ਸੀਗੇ। ਉੱਨੀ ਸੌ ਛਿਹੱਤਰ ਦੀ ਗੱਲ ਹੈਗੀ ਆ। ਉੱਨੀ ਸੌ ਛਿਹੱਤਰ ਤੋਂ ਸਾਡਾ ਦਮਦਮੀ ਟਕਸਾਲ ਦੇ ਨਾਲ ਸੰਬੰਧ ਹੈ ਤੇ ਦਮਦਮੀ ਟਕਸਾਲ ਦੇ ਸੰਬੰਧ ਚ ਆਉਣ ਕਾਰਨ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜਿਹੜਾ ਦਮਦਮੀ ਟਕਸਾਲ ਦੇ ਨਾਲ ਜੁੜੇ ਰਹੇ ਆ। ਤੇ ਇਹ ਉੱਨੀ ਸੌ ਛਿਹੱਤਰ ਦੇ ਵਿੱਚ ਫੌਜ 'ਚ ਵੀ ਇੱਕ ਭਰਤੀ ਹੋ ਜਾਂਦੇ ਆ। ਭਰਤੀ ਹੋਣ ਤੋਂ ਬਾਅਦ ਵਿੱਚ ਫੌਜ ਦੇ ਵਿੱਚੋਂ ਕਿਸੇ ਕਾਰਨ ਮਤਲਬ ਇਹਨਾਂ ਦਾ ਜਨਰਲ ਕੋਰਟ ਮਾਰਸ਼ਲ ਹੋ ਜਾਂਦਾ, ਜਿਹੜਾ ਮੈਂ ਦੱਸਿਆ ਸੀ ਅੱਗੇ ਵੀਰ ਨੂੰ ਕਿ ਇਹਨਾਂ ਦਾ ਜਿਹੜਾ ਉਹ ਇੱਕ ਅਫਸਰ ਦੇ ਨਾਲ ਝਗੜਾ ਹੁੰਦਾ ਤੇ ਇਹ ਝਗੜੇ ਦੇ ਕਾਰਨ ਇਹ ਉਹ ਪੁਲਿਸ ਅਫਸਰ ਦੇ ਨੱਕ ਤੇ ਮੁੱਕੀ ਮਾਰ ਦਿੰਦੇ ਆ। ਉਹਨੇ ਇਹਨਾਂ ਨੂੰ ਧਾਰਮਿਕ ਵੇਖ ਦੇ ਪਾਠ ਕਰਦੇ ਪਾਠ ਕਰਦਿਆਂ ਨੇ ਬਾਹਰੋਂ ਆ ਕੇ ਤੇ ਉਹਨਾਂ ਗਾਲ ਕੱਢਤੀ ਤੇ ਇਹਨਾਂ ਨੇ ਉੱਠ ਕੇ ਤੇ ਉਹਦੇ ਮੁੱਕੀ ਮਾਰਤੀ, ਉਹਦੇ ਨੱਕ ਦੀ ਹੱਡੀ ਟੁੱਟ ਗਈ, ਜਿਸ ਕਾਰਨ ਇਹਨਾਂ ਨੂੰ ਇੱਕ ਸਾਲ ਦੀ ਸਿਵਲ ਜੇਲ੍ਹ ਹੋ ਗਈ, ਜੋ ਇਹਨਾਂ ਨੇ ਅੰਮ੍ਰਿਤਸਰ ਜੇਲ੍ਹ ਵਿੱਚ ਕੱਟੀ। ਇਹਦੇ ਨਾਲ ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਇਹ ਆਪਣਾ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਇਸ ਦੁਨੀਆ ਤੋਂ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ, ਉਸ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਤੇ ਉਦੋਂ ਬਾਬਾ ਠਾਕਰ ਸਿੰਘ ਤੇ ਬਾਬਾ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਉਹਨਾਂ ਦੀ ਜਦੋਂ ਗ੍ਰਿਫਤਾਰੀ ਹੁੰਦੀ ਹੈ ਤੇ ਮਹਿਤਾ ਚੌਂਕ ਤੋਂ ਜਿਹੜਾ ਸੰਘਰਸ਼ ਸ਼ੁਰੂ ਹੁੰਦਾ ਉਹਨਾਂ ਦੀ ਰਿਹਾਈ ਵਾਸਤੇ, ਉਹਦੇ ਵਿੱਚ ਇੱਕ ਮੋਢੀ ਭੂਮਿਕਾ ਨਿਭਾਉਂਦੇ ਆ ਬਾਬਾ ਗੁਰਬਚਨ ਸਿੰਘ ਮਾਨੋਚਾਹਲ। ਤੇ ਸੰਤ ਬਾਬਾ ਜੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮੌਜੂਦੇ ਮੀਆਂ ਜਿਹੜੇ ਉੱਨੀ ਸੌ ਚੁਰਾਸੀ ਵਿੱਚ ਸ਼ਹੀਦ ਹੋ ਗਏ, ਤੇ ਉਹਨਾਂ ਦੇ ਸੰਪਰਕ ਦੇ ਵਿੱਚ ਕੀ ਉਹਨਾਂ ਦੇ ਰਾਈਟ ਹੈਂਡ ਬਣ ਕੇ ਕੰਮ ਕਰਦੇ ਰਹੇ। ਦਮਦਮੀ ਟਕਸਾਲ ਦੇ ਵਿੱਚ ਇਹਨਾਂ ਨੇ ਵਿਚਰਨਾ, ਆਉਣਾ ਜਾਣਾ ਤੇ ਹਰ ਦੇਸ਼ ਦੇ ਨਾਲ ਸੰਤਾਂ ਦੀ ਹਾਂ ਦੇ ਨਾਲ ਹਾਂ ਮਿਲਾਉਂਦੇ ਰਹੇ। ਇਸ ਇਸੇ ਤਰ੍ਹਾਂ ਮਤਲਬ ਸਮਾਂ ਚੱਲਦਾ ਰਿਹਾ। ਜਦੋਂ ਚੰਦੋ ਕਲਾਂ ਦੇ ਵਿੱਚ ਦਮਦਮੀ ਟਕਸਾਲ ਦੀਆਂ ਗੱਡੀਆਂ ਸਾੜੀਆਂ ਗਈਆਂ, ਪੋਥੀਆਂ ਸਾੜੀਆਂ ਗਈਆਂ, ਤੇ ਉਸ ਟਾਈਮ ਤੇ ਵੀ ਇਹ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਸੰਤ ਭਿੰਡਰਾਂ ਦੇ ਬਿਲਕੁਲ ਨਾਲ ਰਿਹਾ। ਬੰਬੇ ਦੇ ਵਿੱਚ ਜਦੋਂ ਸੰਤ ਗਏ ਤੇ ਮਹਾਰਾਸ਼ਟਰ ਦੀ ਪੁਲਿਸ ਸੰਤਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀਗੀ ਤੇ ਉਹਦੇ ਵਿੱਚ ਵੀ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ, ਕਿਉਂਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅਤੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਕੱਦ ਕਾਠ ਮਿਲਦਾ ਸੀਗਾ। ਉਹਨਾਂ ਨੇ ਆਪਣੀ ਲੋਈ ਤੇ ਆਪਣੇ ਆਸਣ ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ ਪਾ ਕੇ ਤੇ ਆਪ ਉਹ ਪੰਜਾਬ ਨੂੰ ਆ ਗਏ ਆ।
ਇਹ ਗੱਲ ਕਹਿ ਕੇ ਕਿ ਗੁਰਬਚਨ ਸਿੰਘ ਓਨਾ ਚਿਰ ਉੱਠਣਾ ਨਹੀਂ ਗਾ ਜਿੰਨਾ ਚਿਰ ਅਸੀਂ ਪੰਜਾਬ ਨਹੀਂ ਪਹੁੰਚ ਜਾਂਦੇ। ਇਹ ਲੋਈ ਲੈ ਕੇ ਥੱਲੇ ਆਪਣਾ ਮਤਲਬ ਪਾਠ ਕਰਦੇ ਰਹੇ ਤੇ ਪੁਲਿਸ ਨੇ ਉੱਥੇ ਘੇਰਾ ਪਾ ਛੱਡਿਆ। ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਮਤਲਬ ਇਹ ਤੇ ਸੰਤ ਨਹੀਂ, ਇਹ ਤੇ ਹੋਰ ਕੋਈ ਉਹਨਾਂ ਦੀ ਆਸਣ ਤੇ ਪਿਆ, ਤੇ ਫਿਰ ਪੁਲਿਸ ਨੇ ਉਹ ਘੇਰਾ ਛੱਡਿਆ ਗਿਆ। ਉਹਨਾਂ ਚਿਰ ਨੂੰ ਸੰਤ ਜਿਹੜੇ ਉਹ ਆਪਣਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡ ਵਾਲੇ ਉਹ ਪੰਜਾਬ ਪਹੁੰਚ ਚੁੱਕੇ ਸੀ। ਇਸੇ ਤਰ੍ਹਾਂ ਸੰਨ ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਨਿਰੰਕਾਰੀ ਨਿਰੰਕਾਰੀ ਬਾਬਾ ਗੁਰਬਚਨ ਸਿੰਘ ਨੇ ਅੰਮ੍ਰਿਤਸਰ ਵਿੱਚ ਆ ਕੇ ਸੱਤ ਸਤਾਰੇ ਸੱਤ ਦਿਨ ਦੀ ਇੱਕ ਸਾਜ਼ਿਸ਼ ਰਚੀ ਸੀ, ਤੇ ਉਸ ਟਾਈਮ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਬਾਬਾ ਫੌਜਾ ਸਿੰਘ ਦੀ ਅਗਵਾਈ ਦੇ ਵਿੱਚ ਸੰਗਤ ਭੇਜੀ ਸੀਗੀ ਕਿ ਜਾਓ ਉਹਨਾਂ ਨੂੰ ਕਹੋ ਕਿ ਸੱਤ ਪਿਆਰੇ ਨਹੀਂ ਨਹੀਂ ਸਾਜਣੇ, ਪੰਜ ਪਿਆਰੇ ਸਾਜਣੇ, ਦਸਵੇਂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸੀ। ਤੇ ਪਰ ਉਹਨਾਂ ਨੇ ਬਾਜਿੱਦ ਹੋ ਕੇ ਨਿਹੱਥੇ ਸਿੰਘਾਂ ਦੇ ਉੱਤੇ ਗੋਲੀ ਚਲਾਤੀ ਸੀ, ਤੇ ਜਿਹਦੇ ਵਿੱਚ ਤੇਰਾਂ ਸਿੰਘ ਸ਼ਹੀਦ ਹੋ ਗਏ ਸੀ। ਬਾਬਾ ਫੌਜਾ ਸਿੰਘ ਸਮੇਤ ਤੇਰਾਂ ਸਿੰਘ ਸ਼ਹੀਦ ਹੋ ਗਏ ਸੀਗੇ, ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਸਮੇਤ ਬਹੁਤ ਸਾਰੇ ਸਿੰਘ ਜਿਹੜੇ ਉਹ ਜ਼ਖਮੀ ਹੋ ਗਏ ਸੀ। ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਚੋਲੇ ਦੇ ਵਿੱਚ ਦੀ ਛੇ ਗੋਲੀਆਂ ਨਿਕਲੀਆਂ ਤੇ ਇੱਕ ਗੋਲੀ ਉਹਨਾਂ ਦੇ ਗੁੱਟ ਦੇ ਵਿੱਚ ਦੀ, ਬਾਂਹ ਦੇ ਵਿੱਚ ਦੀ ਨਿਕਲ ਗਈ, ਜਿਸ ਕਾਰਨ ਉਹ ਵੀ ਜ਼ਖਮੀ ਹੋ ਗਏ। ਉਹ ਇਸ ਦੇ ਨਾਲ ਫਿਰ ਦਮਦਮੀ ਟਕਸਾਲ ਦੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੇ ਹੋਰ ਵੀ ਕਰੀਬੀ ਹੋ ਗਏ, ਤੇ ਬਿਲਕੁਲ ਹਰ ਗੱਲ ਜਿਹੜੀ ਉਹ ਸੰਤਾਂ ਨੂੰ ਪੁੱਛ ਕੇ ਕਰਦੇ ਸੀ। ਸੰਤ ਜੋ ਵੀ ਕੰਮ ਕਰਨਾ ਸੰਤਾਂ ਨੂੰ ਪੁੱਛ ਕੇ ਕਰਨਾ, ਜਾਂ ਸੰਤਾਂ ਦੀ ਸਲਾਹ ਦੇ ਵਿੱਚ ਵੀ ਇਹ ਮਤਲਬ ਅਹਿਮ ਭੂਮਿਕਾ ਨਿਭਾਉਂਦੇ ਸੀਗੇ। ਇੱਕ ਦਿਨ ਕੀ ਹੋਇਆ ਕਿ ਬਾਬਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੇ ਬਾਬਾ ਖੜਕ ਸਿੰਘ ਉਹਨਾਂ ਦਾ ਕੋਈ ਮੈਸੇਜ ਸੁਨੇਹਾ ਆਇਆ ਸੀਗਾ ਕੋਈ ਕੰਮ ਦਾ, ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅਤੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ, ਸੌਰੀ ਭਾਈ ਗੁਰਦੇਵ ਸਿੰਘ ਕੌਂਕੇ ਨਹੀਂ, ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਨੂੰ ਇਹ ਕਹਿ ਕੇ ਭੇਜਿਆ ਕਿ ਆਹ ਕੰਮ ਕਰਕੇ ਤੇ ਬਾਬਾ ਠੱਗ ਆਪਣਾ ਖੜਕ ਸਿੰਘ ਹੋਣਾਂ ਨੂੰ ਦੱਸ ਆਉਣਾ ਕਿ ਬਾਬਾ ਜੀ ਤੁਹਾਡਾ ਕੰਮ ਹੋ ਗਿਆ। ਇਹਨਾਂ ਦੋਨਾਂ ਸਿੰਘਾਂ ਨੇ, ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਉਹ ਕੰਮ ਕਰਕੇ ਤੇ ਬਾਬਾ ਖੜਕ ਸਿੰਘ ਕੋਲ ਗਏ ਤੇ ਉਹਨਾਂ ਨੂੰ ਦੱਸਿਆ ਜੀ ਜਿਹੜਾ ਸੰਤਾਂ ਨੂੰ ਤੁਹਾਨੂੰ ਮੈਂ ਸੁਨੇਹਾ ਦਿੱਤਾ ਸੀਗਾ ਉਹ ਤੁਹਾਡਾ ਕੰਮ ਕਾ ਹੋ ਗਿਆ ਹੈ ਤੇ ਅਸੀਂ ਮਤਲਬ ਤੁਹਾਨੂੰ ਦੱਸਣ ਆਏ ਹਾਂ। ਉਸ ਟਾਈਮ ਤੇ ਮੈਨੂੰ ਪਤਾ ਲੱਗਾ, ਦੱਸਿਆ ਗਿਆ ਕਿ ਬਾਬਾ ਠਾਕੁਰ ਸਿੰਘ ਨਾ ਬਾਬਾ ਖੜਕ ਸਿੰਘ ਹੋਣਾਂ ਨੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੀ ਪਿੱਠ ਤੇ ਹੱਥ ਫੇਰ ਕੇ ਫੇਰਿਆ ਹੈ, ਕਿਉਂਕਿ ਬਾਬਾ ਠਾ ਗੁਰਬਚਨ ਸਿੰਘ ਨੇ ਕਿਹਾ ਸੀ ਬਾਬਾ ਜੀ ਸਾਡੇ ਦਾ ਸਾਡੀ ਜ਼ਿੰਦਗੀ ਦਾ ਕੀ ਪਤਾ ਕਿੱਦਣ ਸਾਨੂੰ ਕਿਸੇ ਕਿੱਥੋਂ ਗੋਲੀ ਲੱਗ ਜਾਣੀ ਆ। ਤੇ ਬਾਬਾ ਖੜਕ ਸਿੰਘ ਨੇ ਇਹ ਕਿਹਾ ਸੀ ਮਾਨੋਚਾਹਲ ਗੁਰਬਚਨ ਸਿੰਘ ਤੇਰੇ ਵਾਸਤੇ ਹਿੰਦੁਸਤਾਨ 'ਚ ਕੋਈ ਗੋਲੀ ਨਹੀਂ ਬਣੀ,
ਹੂੰ।
ਇਸ ਕਰਕੇ ਤੂੰ ਤੇਰੀ ਮੌਤ ਗੋਲੀ ਨਾਲ ਨਹੀਂ ਲਿਖੀ। ਇਸ ਕਰਕੇ ਅਸੀਂ ਜਦੋਂ ਵੀ ਕਿਤੇ ਗੱਲ ਕਰਨੀ ਤੇ ਉਹ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਸਰਕਾਰ ਤੋਂ ਕੋਈ ਖਤਰਾ ਨਹੀਂ। ਜਦੋਂ ਵੀ ਮੈਨੂੰ ਜੇ ਮੈਨੂੰ ਖਤਰਾ ਤੇ ਮੈਨੂੰ ਆਪਣਿਆਂ ਤੋਂ ਖਤਰਾ।
ਹੂੰ।
ਤੇ ਇਹ ਸਮਾਂ ਵੀ ਮਤਲਬ ਅੱਗੇ ਚੱਲ ਕੇ ਤੁਹਾਨੂੰ ਦੱਸਿਆ ਜਾਊਗਾ ਕਿ ਕਿੱਦਾਂ ਆਪਣਿਆਂ ਤੋਂ ਖਤਰਾ ਹੋਇਆ। ਇਹ ਸੀਗਾ ਮਤਲਬ ਉਹਨਾਂ ਦਾ। ਉਦੋਂ ਬਾਅਦ ਵਿੱਚ ਫਿਰ ਦੇਖੋ, ਉੱਨੀ ਸੌ ਚੁਰਾਸੀ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਰੇਸ਼ਨ ਬਲੂ ਸਟਾਰ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ ਦਰਬਾਰ ਸਾਹਿਬ ਤੋਂ ਬਾਹਰ ਭੇਜ ਦਿੱਤਾ ਸੀ। ਇਹ ਕਿਹਾ ਸੀਗਾ ਕਿ ਗੁਰਬਚਨ ਸਿੰਘ, ਜਦ ਤੱਕ ਅਸੀਂ ਸੁਨੇਹਾ ਨਾ ਭੇਜੀਏ ਤਦ ਤੱਕ ਤੂੰ ਦਰਬਾਰ ਸਾਹਿਬ ਨਹੀਂ ਆਉਣਾ ਤੇ ਜਾ ਕੇ ਗੁਰਦੁਆਰਾ ਬਾਬਾ ਧੰਨਾ ਸਿੰਘ ਦੀ ਸੇਵਾ ਕਰੋ। ਇਹ ਪਿੰਡ ਦੇ ਵਿੱਚ ਜੋ ਨੌਸ਼ਹਿਰਾ ਪੰਨੂਆਂ ਦੇ ਜਿਹੜਾ ਗੁਰਦੁਆਰਾ ਬਾਬਾ ਧੰਨਾ ਸਿੰਘ ਆ, ਉਹਦਾ ਨੀਂਹ ਪੱਥਰ ਵੀ ਇਹਨਾਂ ਨੇ ਹੀ ਰੱਖਿਆ ਸੀਗਾ, ਕਿਉਂਕਿ ਉੱਥੇ ਦਸਵੇਂ ਪਾਤਸ਼ਾਹ ਦੇ ਘੋੜਿਆਂ ਦੇ ਘਾਈ ਭਾਈ ਧੰਨਾ ਸਿੰਘ ਦਾ ਜੱਦੀ ਨਗਰ ਆ।
ਹੂੰ।
ਤੇ ਉਹ ਜੱਦੀ ਨਗਰ ਦੀ ਜਿਹੜੀ ਗੁਰਦੁਆਰੇ ਦੀ ਪੁਣ ਛਾਣ ਹੋਈ, ਸੰਤ ਬਾਬਾ ਕਰਤਾਰ ਸਿੰਘ ਹੋਣਾਂ ਨੇ ਗੁਰਬਚਨ ਸਿੰਘ ਨੂੰ ਕਿਹਾ ਸੀਗਾ, ਗੁਰਬਚਨ ਸਿੰਘ, ਤੇਰੇ ਪਿੰਡ ਦੇ ਬਾਬਾ ਧੰਨਾ ਸਿੰਘ ਹੋਏ ਘੋੜਿਆਂ ਦੇ ਘਾਈ ਦਸਵੇਂ ਪਾਤਸ਼ਾਹ ਦੇ, ਤੇ ਉਹਨਾਂ ਦੀ ਕੋਈ ਯਾਦਗਾਰ, ਉਹ ਯਾਦਗਾਰ ਵੀ ਇਹਨਾਂ ਨੇ ਲੱਭ ਕੇ ਫਿਰ ਇੱਕ ਜਿਹੜਾ ਉਹ ਗੁਰਦੁਆਰਾ ਸਥਾਪਿਤ ਕੀਤਾ ਗਿਆ ਉੱਥੇ ਨੌਸ਼ਹਿਰਾ ਪੰਨੂਆਂ ਦੇ, ਜੋ ਅੱਜ ਮੇਨ ਰੋਡ ਦੇ ਉੱਤੇ ਹੈਗਾ, ਜਿਹਦਾ ਹੁਣ ਬਾਬੇ ਸਰਹਾਲੀ ਵਾਲੇ ਜਿਹੜਾ ਉਹ ਸੇਵਾ ਸੰਭਾਲ ਕਰ ਰਿਹਾ।
ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋ ਜਾਂਦਾ ਏ, ਉਦੋਂ ਬਾਬਾ ਗੁਰਬਚਨ ਸਿੰਘ ਜੀ ਆਪਣੇ ਘਰ ਦੇ ਵਿੱਚ ਸੀ, ਪਿੰਡ ਦੇ ਵਿੱਚ ਨੌਸ਼ਹਿਰੇ ਪੰਨੂਆਂ ਸੀ?
ਹਾਂਜੀ, ਜਦੋਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਦਰਬਾਰ ਸਾਹਿਬ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਬਾਹਰ ਕੱਢ ਦਿੱਤਾ ਸੀਗਾ, ਪਤਾ ਨਹੀਂ ਉਹਨਾਂ ਦੀ ਕੀ ਦੂਰਅੰਦੇਸ਼ੀ ਸੀ ਕਿ ਅਸੀਂ ਸ਼ਹੀਦ ਹੋ ਜਾਣਾ ਤੇ ਉਸ ਤੋਂ ਬਾਅਦ ਵਿੱਚ ਅਗਲੀ ਜਿਹੜੇ ਸੰਘਰਸ਼ ਨੂੰ ਲੈ ਕੇ ਤੁਰਨ ਵਾਲਾ ਇਹ ਬੰਦਾ।
ਹੂੰ। ਜਦੋਂ ਅਟੈਕ ਹੋ ਜਾਂਦਾ ਏ, ਅਟੈਕ ਤੋਂ ਬਾਅਦ ਜਦੋਂ ਸੰਤ ਵੀ ਸ਼ਹੀਦੀ ਪਾ ਜਾਂਦੇ ਨੇ ਤੇ ਹੋਰ ਵੀ ਜਿਹੜੇ ਨਾਲ ਸਿੰਘ ਉਹ ਵੀ ਸ਼ਹੀਦੀ ਪਾ ਜਾਂਦੇ ਨੇ, ਫਿਰ ਅਗਲਾ ਜਿਹੜਾ ਕਦਮ ਸੀ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ, ਅਗਲਾ ਕਦਮ ਕੀ ਸੀ?
ਦੇਖੋ ਜੀ, ਆਪਣਾ ਸੰਤਾਂ ਦੀ ਸ਼ਹੀਦੀ ਜਿਹੜੀ ਹੈ ਜਦੋਂ ਦਰਬਾਰ ਸਾਹਿਬ ਦੇ ਵਿੱਚ ਹੋ ਜਾਂਦੀ ਹੈ, ਤੇ ਅਸੀਂ ਫੌਜ ਦੇ ਵਿੱਚ ਸੀਗੇ, ਸਮੇਂ ਸਮੇਂ ਅਸੀਂ ਸੰਤਾਂ ਨੂੰ ਮਿਲਦੇ, ਜਦੋਂ ਛੁੱਟੀ ਆਉਣਾ ਸੰਤਾਂ ਨੂੰ ਮਿਲ ਕੇ ਆਉਣਾ, ਮਿਲ ਕੇ ਜਾਣਾ। ਤੇ ਜਦੋਂ ਸਾਹੀਂ ਗੰਗਾ ਨਗਰ ਦੇ ਅੱਗੇ ਗਈ ਆ ਲਾਲਗੜ੍ਹ ਜੱਟਾਂ ਛਾਉਣੀ, ਉੱਥੇ ਡਿਊਟੀ ਤੇ ਸੀਗੇ। ਉਸ ਤੋਂ ਪਹਿਲਾਂ ਪੰਜ ਪਿਆਰੇ ਮੇਰੇ ਕੋਲ ਜਿਹੜੇ ਉਹ ਉੱਥੇ ਗਏ ਸੀਗੇ। ਮੈਂ ਤੁਹਾਨੂੰ ਦੱਸਣਾ ਨਾਲ ਨਾਲ ਦੱਸ ਦਿਆਂ ਕਿ ਫੌਜ ਦੇ ਵਿੱਚ ਪੰਜ ਪਿਆਰੇ ਦਮਦਮੀ ਟਕਸਾਲ ਦੇ ਗਏ ਸੀਗੇ।
ਹੂੰ।
ਉਹਨਾਂ ਪੰਜਾਂ ਪਿਆਰਿਆਂ ਨੂੰ ਅਸੀਂ ਗੁਰਦੁਆਰਾ ਸਾਹਿਬ ਲੈ ਕੇ ਗਏ ਸੀ, ਗੰਗਾ ਨਗਰ ਗੁਰਦੁਆਰਾ ਸਿੰਘ ਸਭਾ ਵਾ, ਉੱਥੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਜਿਹਦੇ ਵਿੱਚ ਇੱਕ ਸਿੰਘ ਅਜੇ ਵੀ ਜਿੰਦਾ ਜਾਗਦਾ ਨੌਸ਼ਹਿਰਾ ਪੰਨੂਆਂ ਦਾ ਭਗਵੰਤ ਸਿੰਘ।
ਅੱਛਾ ਜੀ।
ਉਹ ਮੇਰਾ ਵਾਕਫ ਸੀਗਾ ਤੇ ਅਸੀਂ ਕੁਦਰਤੀ ਉਹਨਾਂ ਨੂੰ ਸਾਨੂੰ ਪਤਾ ਲੱਗਾ ਵੀ ਉਹ ਆਏ ਆ, ਤੇ ਅਸੀਂ ਉਹਨਾਂ ਨੂੰ ਆਪਣੀ ਯੂਨਿਟ ਵਿੱਚ ਲੈ ਕੇ ਖੜ ਕੇ ਉਹਨਾਂ ਨੂੰ ਤੇ ਗੁਰਦੁਆਰਾ ਸਾਹਿਬ ਜਲ ਪਾਣੀ ਛਕਾ ਕੇ ਤੇ ਉਹਨਾਂ ਨੂੰ ਉੱਥੋਂ ਭੇਜਿਆ। ਜਦੋਂ ਇਹ ਗੱਲ ਦਾ ਸੰਤਾਂ ਨੂੰ ਪਤਾ ਲੱਗਾ ਵੀ ਇੱਦਾਂ ਦਮਦਮੀ ਟਕਸਾਲ ਦੇ ਸਿੰਘਾਂ ਨੂੰ ਫੌਜ ਦੇ ਵਿੱਚ ਕੋਈ ਰੋਕ ਟੋਕ ਨਹੀਂ। ਤੇ ਉਸ ਤੋਂ ਬਾਅਦ ਦੇ ਵਿੱਚ ਬਾਬਾ ਗੁਰਬਚਨ ਸਿੰਘ ਮਾਨੋਚਾਹਲ, ਸ਼ਹੀਦ ਭਾਈ ਮਹਿੰਦਰ ਸਿੰਘ ਨੌਸ਼ਹਿਰਾ ਪੰਨੂਆਂ, ਸ਼ਹੀਦ ਭਾਈ ਸਰਬਜੀਤ ਸਿੰਘ ਨੌਸ਼ਹਿਰਾ ਪੰਨੂਆਂ ਤੇ ਦੋ ਸਿੰਘ ਹੋਰ ਜਿਹੜੇ ਉਹ ਇਹ ਪੰਜਾਂ ਪਿਆਰਿਆਂ ਦੇ ਰੂਪ 'ਚ ਫਿਰ ਉੱਥੇ ਫੌਜ ਦੇ ਵਿੱਚ ਗਏ।
ਹੂੰ।
ਇਹਨਾਂ ਨੇ ਫਿਰ ਉੱਥੇ ਕਥਾ ਵੀ ਕੀਤੀ ਹੈ, ਸ਼ੁਭ ਕਰਮਨ ਤੇ ਕਬੂਹ ਨਾ ਟਰੂੰ ਸ਼ਬਦ ਦੀ ਕਥਾ ਕਥਾ ਕੀਤੀ ਆ। ਤੇ ਸਿੱਧੇ ਜਾਂ ਅਸਿੱਧੇ ਤੌਰ ਤੇ ਇਹਨਾਂ ਨੇ ਇੱਕ ਸਿੱਧੇ ਤੌਰ ਤੇ ਹੀ ਮਤਲਬ ਜਿਹੜੇ ਕਥਾ ਕਰਦਿਆਂ ਕਰਦਿਆਂ ਫੌਜੀ ਸਿੰਘਾਂ ਨੂੰ ਇਹ ਕਿਹਾ ਕਿ ਜੇ ਦਰਬਾਰ ਸਾਹਿਬ ਦੇ ਉੱਤੇ ਜਾਂ ਕਿਸੇ ਵੀ ਗੁਰਦੁਆਰੇ ਦੇ ਉੱਤੇ ਕੋਈ ਭਾਰਤੀ ਫੌਜ ਜਾਂ ਕੋਈ ਹੋਰ ਵੀ ਜਿਹੜੀ ਆ ਏਜੰਸੀਆਂ ਹਮਲਾ ਕਰਦੀਆਂ ਤੇ ਤੁਹਾਡਾ ਕੀ ਪ੍ਰਤੀਕਰਮ ਹੋਏਗਾ।
ਹੂੰ।
ਤੇ ਸਿੱਖ ਫੌਜੀਆਂ ਨੇ ਉੱਥੋਂ ਜਵਾਬ ਦਿੱਤਾ ਕਿ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ ਜੇ ਕੋਈ ਇਹੋ ਜਿਹੀ ਗੱਲ ਹੋਏਗੀ।
ਅੱਛਾ।
ਤੇ ਜਦੋਂ ਇਹਨਾਂ ਨੂੰ ਜਲ ਪਾਣੀ ਛਕਾਉਣ ਵਾਸਤੇ ਪਿਛਲੇ ਕਮਰੇ 'ਚ ਖੜਿਆ ਗਿਆ ਤੇ ਉੱਥੇ ਇਹਨਾਂ ਸਿੱਧੇ ਤੌਰ ਤੇ ਕਿਹਾ ਕਿ ਸੰਤਾਂ ਨੇ ਸਾਨੂੰ ਭੇਜਿਆ ਵੀ ਜੇ ਦਰਬਾਰ ਸਾਹਿਬ ਦੇ ਉੱਤੇ ਕੋਈ ਗੱਲਾਂ ਨੇ ਤੁਹਾਡੇ ਨੂੰ ਸਾਨੂੰ ਕੀ ਉਮੀਦ ਰੱਖੀ ਜਾ ਸਕਦੀ ਆ।
ਹੂੰ ਹੂੰ।
ਤੇ ਉੱਥੇ ਵੀ ਸਿੱਖ ਧਰਮੀ ਫੌਜੀਆਂ ਨੇ ਇਹ ਗੱਲ ਕਹੀ ਤੇ ਸੰਤ ਜੀ ਸਾਨੂੰ ਪਤਾ ਲੱਗੇ ਲੱਗ ਜਾਵੇ ਸਹੀ ਫੇਰ ਨਹੀਂ ਮਤਲਬ ਇਹ ਗੱਲ ਹੋਣ ਦਿੰਦੇ, ਤੇ ਬਾਕੀ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ, ਜਿਹੋ ਜਿਹਾ ਉਹ ਮਤਲਬ ਜਵਾਬ ਚਾਹੁਣਗੇ ਅਸੀਂ ਉਹੋ ਜਿਹਾ ਜਵਾਬ ਦਿਆਂਗੇ।
ਬਾਬਾ ਮਾਨੋਚਾਹਲ ਦਾ ਜਿਹੜਾ ਪਹਿਲਾ ਮੁਕਾਬਲਾ ਉਹ ਕਿਸ ਜਗ੍ਹਾ ਤੇ ਹੁੰਦਾ ਹੈ?
ਸਭ ਤੋਂ ਪਹਿਲਾਂ ਬਾਬਾ ਮਾਨੋਚਾਹਲ ਦਾ ਮੁਕਾਬਲਾ ਇੱਕ ਅੰਮ੍ਰਿਤਸਰ ਦੇ ਵਿੱਚ ਸੀ ਆਰ ਪੀ ਦੇ ਨਾਲ ਛੋਟਾ ਜਿਹਾ ਮੁਕਾਬਲਾ ਉਹ ਕਹਿ ਲਓ ਜਾਂ ਮਤਲਬ ਲੁਕਣ ਮਿਚੀ ਕਹਿ ਲਓ ਉਹਨੂੰ।
ਹੂੰ ਹੂੰ।
ਤੇ ਉਹ ਸੀ ਆਰ ਪੀ ਫੜ ਲੈਂਦੀ ਆ, ਸੀ ਆਰ ਪੀ ਤੋਂ ਛੁੱਟ ਕੇ ਤੇ ਇੱਕ ਸੈਲਰ ਦੇ ਵਿੱਚ ਛਾਲ ਮਾਰ ਦਿੰਦੇ ਕੰਧ ਉੱਤੋਂ ਦੀ, ਤੇ ਉਹ ਸੈਲਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ ਫੱਕ ਨੂੰ, ਤੇ ਇਹਨਾਂ ਦੇ ਪੈਰ ਤੇ ਲੱਤਾਂ ਕਾਫੀ ਸੜ ਜਾਂਦੀਆਂ, ਤੇ ਉੱਥੋਂ ਫਿਰ ਨੰਗੇ ਪੈਰੀਂ ਜਿਹੜੇ ਉਹ ਜੋੜਾ ਵਿੱਚ ਹੀ ਰਹਿ ਜਾਂਦਾ, ਤੇ ਉੱਥੋਂ ਨੰਗੇ ਪੈਰੀਂ ਇਹ ਮਾਨੋਚਾਹਲ ਤੱਕ ਪਹੁੰਚ ਜਾਂਦੇ ਆ।
ਤੇ ਸਭ ਤੋਂ ਵੱਡਾ ਮੁਕਾਬਲਾ ਜਿਹੜਾ ਉਹ ਕਿਸ ਪਿੰਡ ਦੇ ਵਿੱਚ ਹੁੰਦਾ ਹੈ, ਕਿਸ ਜ਼ਿਲ੍ਹੇ 'ਚ ਹੁੰਦਾ ਹੈ?
ਦੇਖੋ, ਇਹ ਤਰਨਤਾਰਨ ਦੇ ਵਿੱਚ ਹੀ ਸਾਰੇ ਤਰਨਤਾਰਨ ਜ਼ਿਲ੍ਹੇ 'ਚ ਹੀ ਸਾਰੇ ਉਹਨਾਂ ਦੇ ਮੁਕਾਬਲੇ ਹੋਏ ਆ, ਜਿੰਨੇ ਮੁਕਾਬਲੇ ਹੋਏ ਤਰਨਤਾਰਨ ਜ਼ਿਲ੍ਹੇ 'ਚ ਹੀ ਹੋਏ ਆ।
ਹੂੰ ਹੂੰ।
ਜਿਹਦੇ ਵਿੱਚ ਤੁਸੀਂ ਲੈ ਲਓ ਆਪਣਾ ਬੰਬੀ ਵਾਲਾ ਮੁਕਾਬਲਾ ਸੀਗਾ, ਇਹ ਜਿੱਦਣ ਦੂਜੇ ਬੰਨੇ ਅਸੀਂ ਜਦੋਂ ਮਤਲਬ ਫੌਜ ਦੇ ਵਿੱਚੋਂ ਭਗੌੜੇ ਹੁੰਦੇ ਆ ਤੇ ਸਾਨੂੰ ਆਪਣੀ ਸੂਰਤਗੜ੍ਹ ਕੈਂਪ ਦੇ ਵਿੱਚ ਰੱਖ ਕੇ ਤੇ ਸਾਨੂੰ ਸਜ਼ਾ ਹੋ ਜਾਂਦੀ ਆ।
ਹੂੰ ਹੂੰ।
ਇਹ ਫਿਰ ਸਾਨੂੰ ਉੱਥੇ ਸੂਰਤਗੜ੍ਹ ਵੀ ਮੁਲਾਕਾਤ ਤੇ ਗਏ ਗਿਆ।
ਅੱਛਾ ਜੀ।
ਉੱਨੀ ਸੌ ਪਚਾਸੀ ਦੇ ਵਿੱਚ ਸੂਰਤਗੜ੍ਹ ਮੁਲਾਕਾਤ ਦੇ ਉੱਤੇ ਗਏ ਆ। ਇਹਦੇ ਨਾਲ ਸੀਗੇ ਹਰਦਿਆਲ ਸਿੰਘ ਚਤਰਾ ਤੇ ਦਵਿੰਦਰ ਸਿੰਘ ਬਾਈ ਜੀ ਕਰਾਉਣ ਲੱਗ ਹੁੰਦਾ ਸੀ ਵੀ ਉਹ ਇੱਥੇ ਮਾਨੋਚਾਹਲ ਰਹਿੰਦੇ ਸੀਗੇ।
ਹੂੰ ਹੂੰ।
ਇਹ ਜਾਣ ਲੱਗੇ ਦਵਿੰਦਰ ਸਿੰਘ ਬਾਈ ਤੇ ਹਰਦਿਆਲ ਸਿੰਘ ਚਤਰਾ ਨੂੰ ਕੁਛ ਕੰਮ ਦੱਸ ਕੇ ਗਏ ਸੀ ਕਿ ਵੀ ਤੁਸੀਂ ਮੇਰੇ ਉਹਨਾਂ ਨੂੰ ਆਹ ਕੰਮ ਕਰਕੇ ਰੱਖਣਾ, ਪਰ ਇਹ ਆਪਣੀ ਮਰਜ਼ੀ ਦੇ ਨਾਲ ਕਪੂਰਥਲੇ ਚਲੇ ਗਏ ਤੇ ਉੱਥੇ ਇੱਕ ਇਹ ਪੁਲਿਸ ਦੇ ਕਬਜ਼ੇ 'ਚ ਆ ਕੇ ਜਾਂਦੇ ਆ।
ਹੂੰ ਹੂੰ।
ਤੇ ਚਤਰਾ ਉੱਥੋਂ ਜਿਹੜਾ ਹਰਦਿਆਲ ਸਿੰਘ ਚਤਰਾ ਉਹ ਉੱਥੋਂ ਪੁਲਿਸ ਨੂੰ ਝੁਕਾਨੀ ਦੇ ਕੇ ਨਿਕਲ ਜਾਂਦਾ ਤੇ ਦਵਿੰਦਰ ਬਾਈ ਫੜਿਆ ਜਾਂਦਾ।
ਹੂੰ ਹੂੰ।
ਦਵਿੰਦਰ ਬਾਈ ਨੇ ਫਿਰ ਇਹ ਬੰਬੀ ਵਾਲੇ ਦਾ ਦੱਸਿਆ ਕਿ ਮੈਨੂੰ ਕਾਹਨੂੰ ਮਾਰਦੇ ਜੇ, ਮੇਰਾ ਸਰਗਣਾ ਤੇ ਬਾਬਾ ਮਾਨੋਚਾਹਲ ਆ।
ਹੂੰ ਹੂੰ।
ਉਹ ਤਾਂ ਮਾਨੋਚਾਹਲ ਬੰਬੀ ਤੇ ਉਹ ਭਰਾ ਦੀ ਮੁਲਾਕਾਤ ਤੇ ਗਿਆ, ਉਹਨੇ ਆਉਣਾ ਹੈਗਾ।
ਹੂੰ।
ਬਾਬਾ ਮਾਨੋਚਾਹਲ ਫਿਰ ਉਦੋਂ ਇਹ ਮੁਲਾਕਾਤ ਕਰਦੇ ਆ ਉੱਥੇ ਡਾਕਟਰ ਸਤਨਾਮ ਸਿੰਘ ਦੇ ਨਾਂ ਦੇ।
ਹੂੰ ਹੂੰ।
ਇਹਨਾਂ ਦਾੜੀ ਬੱਧੀ ਆ, ਪੈਂਟ ਕੋਟ ਪਾਇਆ, ਐਨਕਾਂ ਉਨਕਾਂ ਲੱਗੀਆਂ, ਤੇ ਇਹ ਮੇਰੀ ਮੁਲਾਕਾਤ ਉੱਥੇ ਸੂਰਤਗੜ੍ਹ ਕਰਕੇ ਆਉਂਦੇ ਆ।
ਹੂੰ ਹੂੰ।
ਨਾਲ ਸਾਡੇ ਪਰਿਵਾਰਕ ਮੈਂਬਰ ਮਾਤਾ ਸਾਡੀ ਮੇਰੀ ਸਿੰਘਣੀ, ਫਾਦਰ ਸਾਹਿਬ, ਇਹ ਸਾਰੇ ਨਾਲ ਸੀਗੇ।
ਹੂੰ ਹੂੰ
ਤੇ ਉਹ ਮੁਲਾਕਾਤ ਕਰਕੇ ਆ ਕੇ ਰਾਤ ਉੱਥੇ ਬੰਬੀ ਤੇ ਠਹਿਰਦੇ ਆ। ਦੂਜੇ ਬੰਨੇ ਦਵਿੰਦਰ ਬਾਈ ਜਿਹੜਾ ਪੁਲਿਸ ਨੂੰ ਦੱਸ ਦਿੰਦਾ ਤੇ ਉਹ ਉਸੇ ਰਾਤ ਆ ਕੇ ਇੱਥੇ ਘੇਰਾ ਪੈ ਜਾਂਦਾ।
ਹੂੰ ਟੋਟਲ ਕਿੰਨੇ ਮੁਕਾਬਲੇ ਹੁੰਦੇ ਨੇ ਪੰਜਾਬ ਪੁਲਿਸ ਦੇ ਨਾਲ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ?
ਮੁਕਾਬਲਿਆਂ ਦਾ ਤੁਸੀਂ ਕਹਿ ਹੀ ਨਹੀਂ ਸਕਦੇ ਵੀ ਕਿੰਨੀ ਗਿਣਤੀ, ਕੋਈ ਸੋਲਾਂ ਸਤਾਰਾਂ ਮੁਕਾਬਲੇ ਛੋਟੇ ਮੋਟੇ ਹੋ ਗਏ ਆ।
ਤੇ ਫਿਰ ਮੁਕਾਬਲਿਆਂ ਦੇ ਵਿੱਚੋਂ ਕਿੱਦਾਂ ਬਚ ਕੇ ਬਾਬਾ ਜੀ ਬਾਹਰ ਨਿਕਲਦੇ ਰਹੇ ਨੇ?
ਦੇਖੋ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਬਾਬਾ ਖੜਕ ਸਿੰਘ ਹੁਣਾਂ ਨੇ ਉਹਨਾਂ ਨੂੰ ਇੱਕ ਵਰ ਕਹਿ ਲਓ ਜਾਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਬਚਨ, ਉਹਨਾਂ ਦੇ ਬਚਨ ਸੀਗਾ ਵੀ ਗੁਰਬਚਨ ਸਿੰਘ ਤੇਰੇ ਵਾਸਤੇ ਹਿੰਦੁਸਤਾਨ ਦੇ ਵਿੱਚ ਕੋਈ ਗੋਲੀ ਨਹੀਂ ਬਣੀ।
ਹੂੰ ਹੂੰ ਜਾਂ ਬਚਨ ਕਹਿ ਲਓ ਕਿ ਉਹਨਾਂ ਨੂੰ ਬਚਨ ਦਿੱਤਾ ਸੀ, ਉਹ ਅਟਲ ਹੋ ਗਿਆ। ਹੂੰ
ਇਹ ਕਰਕੇ ਉਹ ਹਰ ਮੁਕਾਬਲੇ ਦੇ ਵਿੱਚੋਂ ਸੁਰਖਰੂ ਹੋ ਕੇ ਨਿਕਲਦੇ ਰਹੇ। ਤੇ ਉਹਦੀ ਇੱਕ ਮੁਕਾਬਲੇ ਦੇ ਵਿੱਚ ਉਹਨਾਂ ਦੇ ਪੱਟ ਦੇ ਵਿੱਚ ਗੋਲੀ ਲੱਗਦੀ ਆ, ਪਰ ਉਹ ਆਪਣੇ ਕਮਰ ਕੱਸੇ ਦਾ ਜਿਹੜਾ ਹੈਗਾ ਸੀਗਾ ਸਰੋਪਾ, ਉਹਨੂੰ ਕਮਰ ਕੱਸਾ ਖੋਲ ਕੇ ਪੱਟ ਨੂੰ ਵਲੇਟ ਕੇ ਤੇ ਫਿਰ ਉਹ ਯੁੱਧ ਜਿਹੜਾ ਉਹ ਕਰਦੇ ਰਹਿੰਦੇ ਆ।
ਹੂੰ ਕਮਰ ਕਸਾ ਖੋਲ ਕੇ ਤੇ ਉਹ ਪੱਟ ਨੂੰ ਵਲੇਟ ਲੈਂਦੇ ਸੀ। ਹੂੰ ਅੱਛਾ।
ਤੇ ਯੁੱਧ ਦੇ ਵਿੱਚੋਂ ਫਿਰ ਉਹ ਸੁਰਖਰੂ ਹੋ ਕੇ ਨਿਕਲ ਜਾਂਦੇ ਆ।
ਹੂੰ ਹੂੰ
ਤੇ ਨਿਕਲ ਕੇ ਤੇ ਫਿਰ ਉਹ ਪਹਿਲਾਂ ਦੁਗਲ ਵਾਲੇ ਪਹੁੰਚਦੇ, ਫਿਰ ਉਹ ਬਾਠੀ ਜਾ ਕੇ ਉਹਦੇ ਤੇ।
ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਨੇ ਕੋਈ ਵੱਖਰੀ ਵੀ ਫੋਰਸ ਬਣਾਈ ਸੀ ਆਪਣੀ?
ਦੇਖੋ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜਿੱਥੇ ਪੰਥਕ ਕਮੇਟੀ ਦੇ ਮੁੱਖ ਸੀਗੇ, ਜਦੋਂ ਜਥੇਬੰਦੀਆਂ ਦੀਆਂ ਥੋੜ੍ਹੀ ਆਪੋ ਵਿੱਚ ਵੱਖ ਵੱਖ ਬਣ ਗਈਆਂ, ਜਿਵੇਂ ਖਾਲਿਸਤਾਨ ਕਮਾਂਡੋ ਫੋਰਸ ਬਣ ਗਈ, ਲਿਬਰੇਸ਼ਨ ਫੋਰਸ ਬਣ ਗਈ, ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਜਿੱਥੇ ਪੰਥਕ ਕਮੇਟੀ ਦੇ ਨਾਲ ਨਾਲ ਇੱਕ ਭਿੰਡਰਾਂ ਟਾਈਗਰ ਫੋਰਸ ਵੀ ਮਤਲਬ ਤਿਆਰ ਕੀਤੀ ਸੀ।
ਹੂੰ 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 ਮਤਲਬ ਇਹ ਵੱਖੋ ਵੱਖ ਜਥੇਬੰਦੀਆਂ ਬਣਾਉਣ ਦਾ, ਜਦੋਂ ਆਪਣਾ ਮਿਸ਼ਨ ਇੱਕ ਸੀ, ਟਾਰਗੇਟ ਇੱਕ ਸੀ, ਨਿਸ਼ਾਨਾ ਇੱਕ ਸੀ, ਫਿਰ ਵੱਖੋ ਵੱਖ ਜਥੇਬੰਦੀਆਂ ਬਣਾਉਣ ਦਾ ਉਸ ਟਾਈਮ ਤੇ ਰੁਝਾਨ ਕਿਉਂ ਪੈਦਾ ਹੋਇਆ? ਕੀ ਕਿਤੇ ਸਰਕਾਰ ਦੀ ਇਤਨੀ ਕੀ ਪਾਲਿਸੀ ਸੀ?
ਦੇਖੋ ਜੀ, ਇਹ ਮਤਲਬ ਜਿਹੜੀ ਆਪਾਂ ਮਤਲਬ ਇਤਿਹਾਸ ਨੂੰ ਫੋਲਦੇ ਹਾਂ ਪਿੱਛੋਂ, ਤੇ ਸਾਡੀਆਂ ਸਿੱਖ ਮਿਸਲਾਂ ਵੀ ਤੇ ਤੁਰੀਆਂ ਆਈਆਂ, ਤੇ ਸਿੱਖ ਮਿਸਲਾਂ ਦੇ ਅਕੋਰਡਿੰਗ ਤੁਸੀਂ ਇੱਕ ਮਿਸਲਾਂ ਹੀ ਲਾ ਲਓ, ਇਹ ਵੱਖ ਵੱਖ ਜਥੇਬੰਦੀਆਂ ਜਿਹੜੀਆਂ ਮਤਲਬ ਜਿਵੇਂ ਬੱਬਰ ਖਾਲਸਾ ਸੀਗੇ, ਖਾਲਿਸਤਾਨ ਕਮਾਂਡੋ ਫੋਰਸ ਸੀ, ਲਿਬਰੇਸ਼ਨ ਫੋਰਸ ਫੋਰਸ ਸੀਗੀ, ਤੇ ਜਾਂ ਇਹ ਭਿੰਡਰਾਂ ਟਾਈਗਰ ਫੋਰਸ ਸੀਗੇ ਫੋਰਸ ਸੀਗੀ, ਇਹਨਾਂ ਦੇ ਫਿਰ ਵੱਖਰੇ ਵੱਖਰੇ ਜਰਨੈਲ, ਵੱਖਰੀਆਂ ਵੱਖਰੀਆਂ, ਪਰ ਇਹਨਾਂ ਦਾ ਟਾਰਗੇਟ ਸਾਰਿਆਂ ਦਾ ਇੱਕ ਸੀਗਾ।
ਹੂੰ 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 ਫਿਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਕਿਹੜੇ ਸੰਨ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਦੇ ਨੇ?
ਇਹ ਉੱਨੀ ਸੌ ਛਿਆਸੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਦੇ ਆ।
ਅੱਛਾ ਜੀ।
ਸਰਬੱਤ ਖਾਲਸੇ ਦੇ ਵਿੱਚ ਪੰਥਕ ਕਮੇਟੀ ਹੋਂਦ ਚ ਆਉਂਦੀ ਆ ਤੇ ਨਾਲ ਇਹਨਾਂ ਨੂੰ ਪੰਥ ਆਪਣਾ ਅਕਾਲ ਤਖਤ ਦਾ ਜਥੇਦਾਰ ਬਣਾਇਆ ਜਾਂਦਾ।
ਲਾਸਟ ਦੇ ਵਿੱਚ ਫਿਰ ਕਿਹੜੇ ਪਿੰਡ ਦੇ ਉਹਨਾਂ ਦੀ ਸ਼ਹੀਦੀ ਹੁੰਦੀ?
ਤੇ ਉੱਨੀ ਸੌ ਛਿਆਸੀ ਦੇ ਵਿੱਚ ਹੀ ਇਹ ਮੁੜ ਕੇ ਖਾਲਿਸਤਾਨ ਦਾ ਐਲਾਨ ਕਰਦੇ ਆ ਅਕਾਲ ਤਖਤ ਸਾਹਿਬ ਤੋਂ।
ਅੱਛਾ ਜੀ। ਤੇ ਲਾਸਟ ਫਿਰ ਕਿਹੜੇ ਪਿੰਡ ਦੇ ਵਿੱਚ ਇਹਨਾਂ ਦਾ ਮੁਕਾਬਲਾ ਹੁੰਦਾ ਤੇ ਉੱਥੇ ਜਦੋਂ ਸ਼ਹੀਦੀ ਪ੍ਰਾਪਤ ਕਰ ਜਾਂਦੇ, ਕਿੱਥੇ ਕਿਹੜੀ ਜਗ੍ਹਾ ਤੇ ਕਰਦੇ ਨੇ?
ਦੇਖੋ, ਇਹ ਪਿੰਡ ਜਿਹੜਾ ਹੈਗਾ ਆਪਣੀ ਕੀ ਉਹਨਾਂ ਦਾ ਬਾਗੜੀਆਂ ਪਿੰਡ ਆ, ਪਿਆਰਾ ਸਿੰਘ ਦੀ ਬੈਗ ਤੇ ਸੀ। ਉੱਥੇ ਕੁਦਰਤੀ ਪੁਲਿਸ ਚੱਲ ਜਾਂਦੀ ਆ ਤੇ ਉਹ ਉੱਥੋਂ ਮੁੜ ਕੇ ਉਹ ਇਹ ਪੁਲਿਸ ਦੇ ਨਾਲ ਮੁਕਾਬਲਾ ਕਰਕੇ ਨਿਕਲ ਜਾਂਦੇ ਆ ਸੋ ਬੰਬ ਸੁੱਟ ਕੇ।
ਹੂੰ ਹੂੰ
ਤੇ ਉਹ ਨਿਕਲਣ ਤੋਂ ਬਾਅਦ ਦੇ ਵਿੱਚ ਫਿਰ ਇਹ ਮਤਲਬ ਅਹ ਇਹਦਾ ਘੁੰਮਦੇ ਘੁੰਮਦੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਤੇ ਇਹ ਅਹ ਆਪਣੇ ਕੀ ਇਹ ਪਿੰਡ ਦਾ ਰਟੌਲ ਪਿੰਡ ਦੇ ਵਿੱਚ ਪਹੁੰਚਦੇ ਆ।
ਹੂੰ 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 ਹੂੰ
ਰਟੌਲ ਪਿੰਡ ਇਹਨਾਂ ਦੇ ਇੱਕ ਸਾਥੀ ਜਿਹੜਾ ਬਿਲਕੁਲ ਇਹਨਾਂ ਦੇ ਨਾਲ ਚੌਵੀ ਘੰਟੇ ਰਹਿੰਦਾ ਸੀਗਾ, ਸੁਖਵੰਤ ਸਿੰਘ, ਤੇ ਉਹ ਪੁਲਿਸ ਕੋਲ ਵਿਕ ਚੁੱਕਾ ਸੀਗਾ।
ਹੂੰ ਹੂੰ ਅੱਛਾ ਜੀ।
ਤੇ ਉਹ ਉਹਦੇ ਸਹੁਰਿਆਂ ਦੇ ਘਰ ਚੱਲ ਜਾਂਦੇ ਤੇ ਉਹਨਾਂ ਨੂੰ ਪਤਾ ਕਰਦਾ ਵੀ ਵੀ ਸੁਖਵੰਤ ਸਿੰਘ ਕਿੱਥੇ ਆ। ਤੇ ਉਹ ਪੁਲਿਸ ਦਾ ਵਿਕਿਆ ਹੋਇਆ ਪਰਿਵਾਰ ਹੋ ਗਿਆ ਸੀ ਉਸ ਟਾਈਮ ਤੇ, ਕਿਉਂਕਿ ਸੁਖਵੰਤ ਸਿੰਘ ਸਿੰਘ ਜਿਹੜਾ ਮਤਲਬ ਬਾਬਾ ਮਾਨੋਚਾਹਲ ਨੂੰ ਛੱਡ ਕੇ ਤੇ ਪੁਲਿਸ ਕੋਲ ਪੇਸ਼ ਹੋ ਚੁੱਕਾ ਸੀ।
ਹੂੰ ਹੂੰ ਹੂੰ
ਪਰ ਬਾਬਾ ਮਾਨੋਚਾਹਲ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਕਿ ਉਹ ਮਤਲਬ ਅਹ, ਪੇਸ਼ ਹੋ ਚੁੱਕਾ।
ਹੂੰ ਹੂੰ
ਤੇ ਉਸੇ ਦੇ ਉਸੇ ਰਾਤ ਤੋਂ ਇੱਕ ਰਾਤ ਪਹਿਲਾਂ ਹੀ ਮੈਨੂੰ ਸੁਣਾ, ਮੈਂ ਉਦੋਂ ਉਸ ਟਾਈਮ ਤੇ ਸਾਡੇ ਘਰ ਪੁਲਿਸ ਮਤਲਬ ਬੈਠ ਚੁੱਕੀ ਸੀ।
ਹੂੰ
ਨੌ ਨੌ ਬਾਨਵੇਂ ਨੂੰ ਸਾਡੇ ਘਰ ਪੁਲਿਸ ਬੈਠ ਗਈ ਸੀ ਤੇ ਮੈਂ ਹੀ ਵੀ ਸਾਰਾ ਪਰਿਵਾਰ ਜਿਹੜਾ ਘਰੋਂ ਪਾਸੇ ਹਾਂ। ਸਾਡੇ ਮਾਤਾ ਨੂੰ ਵੀ ਸ਼ਹੀਦ ਕਰ ਦਿੱਤਾ ਪੁਲਿਸ ਨੇ ਚੁੱਕ ਕੇ, ਪਿਤਾ ਨੂੰ ਵੀ ਸ਼ਹੀਦ ਕਰਤਾ, ਮੇਰੇ ਤੋਂ ਵੱਡੇ ਮੇਰੇ ਭਰਾ ਨੂੰ ਵੀ ਸ਼ਹੀਦ ਕਰ ਦਿੱਤਾ, ਦੋ ਚਾਚੇ ਦੇ ਪੁੱਤ, ਦੋ ਭੂਆ ਦੇ ਪੁੱਤ, ਇੱਕ ਤਾਏ ਦਾ ਪੁੱਤ ਕਰਦੇ, ਮਤਲਬ ਸਾਡੇ ਬਹੁਤ ਸਾਰੇ।
ਪੰਜਾਬ ਪੁਲਿਸ ਨੇ ਕਿਹੋ ਜਿਹਾ ਜ਼ੁਲਮ ਜਿਹੜਾ ਸੀ ਤੁਹਾਡੇ ਪਰਿਵਾਰ ਤੇ ਢਾਇਆ?
ਦੇਖੋ ਜੀ, ਇੰਨਾ ਤਸ਼ੱਦਦ ਕਹਿ ਲਓ, ਈਵਨ ਇੱਥੋਂ ਤੱਕ ਕਿ ਮੇਰੇ ਤੋਂ ਵੱਡਾ ਜਿਹੜਾ ਭਰਾ ਮੇਰਾ ਭਾਈ ਸ਼ਹੀਦ ਭਾਈ ਨਰਵੈਲ ਸਿੰਘ ਸੀ, ਉਹਦੇ ਤੇ ਚੱਡਿਆਂ ਦੇ ਵਿੱਚ ਮਤਲਬ ਸੀਆਈਏ ਸਟਾਫ ਵਾਲੇ ਮੈਨੂੰ ਜਿਹੜਾ ਮੁੰਡਾ ਲਾਂਗਰੀ ਰੋਟੀ ਖਵਾਉਂਦਾ ਰਿਹਾ ਉਹਨੂੰ, ਉਹ ਦੱਸਦਾ ਕਿ ਉਹਨਾਂ ਦੇ ਕਿਰਮ ਪੈ ਗਏ ਸੀਗੇ ਤੇ ਚੱਡੇ ਇੰਨੇ ਪਾੜ ਤੇ।
ਹੂੰ ਹੂੰ ਉਹ ਤੁਹਾਡਾ ਭਲਾ ਹੈ। ਅੱਛਾ।
ਉਸ ਤੋਂ ਬਾਅਦ ਮੈਂ ਵੀ ਸੀ ਛੇ ਮਹੀਨੇ ਸੀਆਈਏ ਸਟਾਫ ਕੱਟਿਆ ਹੈਗਾ ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਸ਼ਹੀਦ ਹੋਣ ਤੋਂ ਬਾਅਦ ਦੇ ਵਿੱਚ।
ਹੂੰ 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 ਹੂੰ
ਪਰ ਮੈਨੂੰ ਵੀ ਇੰਨਾ ਉਹਨਾਂ ਨੇ ਤਸ਼ੱਦਦ ਕੀਤਾ ਤੇ ਤਸ਼ੱਦਦ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਨਹੀਂ, ਮੈਂ ਉਸ ਫੌਜ ਦੇ ਵਿੱਚੋਂ ਸੀਗਾ, ਮੈਂ ਜਮਾ ਕੋਰਸ ਕਰ ਕੀਤੇ ਫੌਜ ਫਿਜ਼ੀਕਲੀ, ਤੇ ਮੈਂ ਉਹ ਚੀਜ਼ ਨੂੰ ਝੱਲ ਗਿਆ ਤੇ ਆਖਰ ਉਹਨਾਂ ਨੂੰ ਮੈਨੂੰ ਫਿਰ ਛੱਡਣਾ ਪਿਆ।
ਹੂੰ ਹੂੰ ਹੂੰ
ਪਰ ਇਹ ਨਾ ਵੀ ਤਸ਼ੱਦਦ ਮੇਰੇ ਤੇ ਵੀ ਸੱਤ ਸੱਤ ਇੰਸਪੈਕਟਰ ਇੱਕ ਦਿਨ ਦੇ ਵਿੱਚ ਆ ਕੇ ਜਿਹੜੀ ਉਹ ਟੌਰਚਰ ਕਰਦੇ ਸੀ, ਇੱਕ ਛੱਡ ਕੇ ਜਾਂਦਾ ਸੀ।
ਅੱਛਾ ਜੀ।
ਸਭ ਤੋਂ ਪਹਿਲਾਂ ਮੈਨੂੰ ਸੂਬਾ ਸਿੰਘ ਨੇ ਟੌਰਚਰ ਕੀਤਾ, ਉਸ ਤੋਂ ਬਾਅਦ ਦੇ ਵਿੱਚ ਤਰਲੋਚਨ ਸਿੰਘ ਵਾਲੀਆ, ਆਪਣਾ ਅਨੋਖ ਸਿੰਘ, ਬਲਕਾਰ ਸਿੰਘ ਚੌਹਾਨ, ਤੇ ਇੱਦਾਂ ਕਰਕੇ ਡੀਐਸਪੀ ਡੀਐਸਪੀ ਗੁਰਮੀਤ ਸਿੰਘ, ਖੂਬੀ ਰਾਮ, ਐਸਐਸਪੀ ਜੀਸੋਂ ਖੱਬੂ, ਇਹ ਸਾਰੇ ਨੇ ਮੈਨੂੰ ਟੌਰਚਰ ਕੀਤਾ।
ਕੀ ਆਂਦੇ ਕੀ ਸੀ ਇਹ? ਹੂੰ ਕੀ ਕਹਿੰਦੇ ਕੀ ਸੀ ਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ ਪੇਸ਼ ਕਰਵਾਓ?
ਨਹੀਂ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਤੇ ਉਦੋਂ ਸ਼ਹੀਦ ਹੋ ਚੁੱਕੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਉਹਨਾਂ ਨੂੰ ਉਹ ਇਹ ਇਹਨਾਂ ਦੀ ਪੁਲਿਸ ਦਾ ਨਜ਼ਰੀਆ ਸੀ ਕਿ ਬਾਬਾ ਗੁਰਬਚਨ ਸਿੰਘ ਤੋਂ ਮਾਨੋਚਾਹਲ ਤੋਂ ਬਾਅਦ ਨੈਕਸਟ ਆਫ ਕਿਨ ਜਿਹੜਾ ਜਥੇਬੰਦੀ ਦਾ ਇਹ ਮਤਲਬ ਜਨਰਲ ਬਣੂਗਾ, ਇਹਦੀ ਕਮਾਂਡ ਇਹਦੇ ਇਹਦੇ ਕੋਲ ਆਉਣੀ।
ਅੱਛਾ। ਤੇ ਇਸ ਨੂੰ ਅਹ, ਕਨਾਲ ਦੇ ਅਹ, ਫਨਾ ਕਰ ਦਿਓ।
ਇਸ ਨੂੰ ਖਤਮ ਕਰ ਦਿਓ, ਤੇ ਪਰ ਉਹ
ਇਸ ਨੂੰ ਖਤਮ ਕਰ ਦਿਓ। ਤੇ ਕਿਹੜੀ ਤਰੀਕ ਨੂੰ ਬਾਬਾ ਜੀ ਸ਼ਹੀਦੀ ਪਾ ਜਾਂਦੇ ਨੇ?
ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅਠਾਈ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹੀਦੀ ਪਾ ਜਾਂਦੇ ਆ।
ਉੱਨੀ ਸੌ ਤਰਾਨਵੇਂ ਨੂੰ।
ਹਾਂਜੀ।
ਤੇ ਹੁਣ ਤੱਕ ਹੁਣ ਫਿਰ ਕਿਹੜੀ ਤਰੀਕ ਜਿਹੜੀ ਰੱਖੀ ਹੈ ਜਿਸ ਤਰੀਕ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ?
ਇਹ ਹਰ ਸਾਲ ਉਹ ਇਹ ਜਦੋਂ ਮਤਲਬ ਅਸੀਂ ਇੱਥੇ ਮਾਨੋਚਾਹਲ ਲਾਗੇ ਬੈਠੇ ਹਾਂ, ਸਾਨੂੰ ਸੀਆਈ ਸਟਾਫ ਤੋਂ ਛੱਡ ਦਿੱਤਾ ਗਿਆ।
ਹੂੰ।
ਛੱਡਣ ਤੋਂ ਬਾਅਦ ਸਾਨੂੰ ਨੌਸ਼ਹਿਰਾ ਪੰਨੂਆਂ ਅਸੀਂ ਪੱਕੇ ਰਹਿੰਦੇ ਸੀ ਉੱਨੀ ਸੌ ਛਿਆਹਠ ਤੋਂ ਲੈ ਕੇ।
ਹੂੰ ਹੂੰ
ਸਾਨੂੰ ਉੱਥੇ ਬੈਠਣ ਨਹੀਂ ਦਿੱਤਾ ਕਿਉਂਕਿ ਉੱਥੇ ਪੁਲਿਸ ਬੈਠ ਚੁੱਕੀ ਸੀ, ਨੌ ਨੌ ਬਾਨਵੇਂ ਨੂੰ ਪੁਲਿਸ ਬੈਠ ਚੁੱਕੀ ਸੀ ਤੇ ਘਰ ਨਹੀਂ ਉਹਨਾਂ ਛੱਡਿਆ।
ਹੂੰ ਹੂੰ ਹੂੰ
ਸਾਡਾ ਜੋ ਮਾਲ ਡੰਗਰ, ਘਰ ਦਾ ਸਮਾਨ ਸਾਰਾ ਕੁਛ ਲੁੱਟ ਲਿਆ ਪੁਲਿਸ ਨੇ। ਕੁਛ ਨਹੀਂ ਸਾਨੂੰ ਕੌਲੀ ਇੱਕ ਪਾਣੀ ਪੀਣ ਨੂੰ ਨਹੀਂ ਮਿਲੀ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਇਹ ਜਦੋਂ ਇਹਨਾਂ ਮੈਨੂੰ ਛੱਡਿਆ ਤੇ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਪਿੰਡ ਚੱਲ ਜਾਓ, ਨੌਸ਼ਹਿਰਾ ਪੰਨੂਆਂ ਨਹੀਂ ਬੈਠਣਾ। ਜੇ ਤੁਸੀਂ ਨੌਸ਼ਹਿਰਾ ਪੰਨੂਆਂ ਬੈਠੋਗੇ ਅਸੀਂ ਤੁਹਾਨੂੰ ਫੇਰ ਚੁੱਕ ਕੇ ਮਾਰ ਦਿਆਂਗੇ।
ਹੂੰ
ਫਿਰ ਇਹ ਕਰਕੇ ਅਸੀਂ ਮਤਲਬ ਉੱਥੋਂ ਛੱਡ ਕੇ ਉਹ ਜਿਹੜੀ ਜ਼ਮੀਨ ਜਾਇਦਾਦ ਸਾਡੀ ਨਾਨਕਿਆਂ ਦੀ ਸੀ ਉਹ ਵੀ ਨਹੀਂ ਸਾਨੂੰ ਬੀਜਣ ਦਿੰਦੇ।
ਹੂੰ ਠੀਕ ਹੈ।
ਫਿਰ ਉਹ ਸਾਡੇ ਨਾਨਕੇ ਸਿੰਗਾਪੁਰ ਰਹਿੰਦੇ ਸੀ, ਉਹ ਆਏ ਤੇ ਉਹਨਾਂ ਨੇ ਆ ਕੇ ਫਿਰ ਜ਼ਮੀਨ ਤੇ ਮਤਲਬ ਛੱਡ ਕਬਜ਼ਾ ਕੀਤਾ। ਤੇ ਫਿਰ ਉਹ ਪੁਲਿਸ ਜਿਹੜੀ ਉਹ ਜਦੋਂ ਅਸੀਂ ਇੱਥੇ ਮਾਨੋਚਾਹਲ ਆ ਜਾਂਦੇ ਹਾਂ ਤੇ ਫਿਰ ਸਾਡਾ ਮਤਲਬ ਪੁਲਿਸ ਨੇ ਖਹਿੜਾ ਵੀ ਨਹੀਂ ਛੱਡਿਆ।
ਹੂੰ ਹੂੰ
ਫਿਰ ਵੀ ਫਿਰ ਵੀ ਮੇਰੇ ਮਗਰ ਇੰਟੈਲੀਜੈਂਸ ਜਿਹੜੀ ਆਈ ਬੀ ਲੱਗੀ ਰਹੀ ਆ ਢਾਈ ਸਾਲ ਤੱਕ ਮੇਰੇ ਮਗਰ ਆਈ ਬੀ।
ਹੂੰ ਹੂੰ
ਮੈਂ ਇੱਕ ਮਿੰਨੀ ਬੱਸ ਤੇ ਫਿਰ ਕਨੈਕਟ ਕਰਕੇ ਆਪਣਾ ਗੁਜ਼ਾਰਾ।
ਹੁਣ ਪਰਿਵਾਰ ਦਾ ਕੀ ਕੀ ਹਾਲਾਤ ਨੇ ਹੁਣ?
ਹਾਲਾਤ ਠੀਕ ਨੇ, ਜੋ ਵੀ ਗੁਰੂ ਮਹਾਰਾਜ ਦੇ ਆਸਰੇ ਮੁਤਾਬਕ ਚੱਲਦੇ ਆ। ਇਹ ਵੀ ਦੱਸ ਦਿੰਦਾ ਕਿ ਮੈਂ ਪਿਛਲੇ ਸਤਾਰਾਂ ਸਾਲ ਤੋਂ ਇੱਦਾਂ ਬੈੱਡ ਦੇ ਉੱਤੇ ਆ ਤੇ ਮੇਰੀ ਰੀੜ੍ਹ ਦੀ ਹੱਡੀ ਨੂੰ ਸੱਟ ਲੱਗੀ ਆ। ਜੋ ਵੀ ਹੈਗਾ ਉਹਦੇ ਹੁਕਮ 'ਚ ਹੀ ਆ ਤੇ ਆਪਾਂ ਨੂੰ ਕੋਈ ਕਿਸੇ ਦਾ ਗਿਲਾ ਨਹੀਂ।
ਠੀਕ ਹੈ।
ਤੇ
ਇੱਕ ਗੱਲ ਸੱਚ ਰਹਿ ਗਈ ਤੁਹਾਡੀ, ਉਹ ਤੁਸੀਂ ਸਟਾਰਟਿੰਗ 'ਚ ਦੱਸਿਆ ਸੀ ਕਿ ਮੈਂ ਲਾਸਟ ਤੇ ਦੱਸਾਂਗਾ ਕਿ ਆਪਣਿਆਂ ਤੋਂ ਕਿਵੇਂ ਖਤਰਾ ਸੀ ਬਾਬਾ ਜੀ ਨੂੰ, ਉਹ ਉਹ ਨਹੀਂ ਤੁਸੀਂ ਦੱਸਿਆ।
ਦੇਖੋ, ਬਹੁਤ ਸਾਰੀਆਂ ਗੱਲਾਂ, ਪੁਰਾਣੇ ਦਾ ਮੁਕਾਬਲਾ, ਦੁਗਲ ਵਾਲੇ ਦਾ ਮੁਕਾਬਲਾ, ਉਸ ਤੋਂ ਬਾਅਦ ਦੇ ਵਿੱਚ ਭੁੱਲਰਾਂ ਦਾ ਮੁਕਾਬਲਾ, ਆਪਣਾ ਆਪਣਾ ਨੌਸ਼ਹਿਰਾ ਪੰਨੂਆਂ ਦੇ ਵਿੱਚੋਂ ਮੁਕਾਬਲਾ ਹੋਣਾ, ਜਿਹਦੇ ਵਿੱਚ ਇੱਕ ਬਈ ਆਪਣਾ ਬੇਪਰਵਾਹ ਯੋਧਾ ਕਿਤਾਬ ਜਥੇਦਾਰ ਦੇ ਉੱਤੇ ਲਿਖੀ ਗਈ ਆ।
ਹੂੰ ਹੂੰ
ਉਹ ਬੇਪਰਵਾਹ ਯੋਧਾ ਕਿੱਥੋਂ ਉਹ ਉਹ ਟਾਈਟਲ ਬਣਿਆ?
ਹੂੰ
ਉਹ ਇੱਕ ਇਹਨਾਂ ਦਾ ਜਿਹੜਾ ਪਰਸਨਲ ਪਿਸਟਲ ਸੀ ਕੋਲ ਰਹਿੰਦਾ ਇਹਨਾਂ ਦੇ, ਉਹ ਇੱਕ ਸੀਆਰਪੀ ਨਾਲ ਮੁਕਾਬਲੇ ਦੇ ਵਿੱਚ ਡਿੱਗ ਪਿਆ ਤੇ ਸਾਥੀ ਨੂੰ ਨੂੰ ਕਵਰਿੰਗ ਫਾਇਰ ਦਵਾ ਕੇ ਤੇ ਇਹਨਾਂ ਨੇ ਕਰੋਲਿੰਗ ਕਰਕੇ ਜਾ ਕੇ ਉਹ ਪਿਸਟਲ ਚੁੱਕ ਕੇ ਲਿਆਂਦਾ।
ਹੂੰ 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 ਹੂੰ
ਤੇ ਫਿਰ ਉਹ ਲਿਖਾਰੀ ਨੇ ਉਸ ਚੀਜ਼ ਨੂੰ ਮੱਦੇਨਜ਼ਰ ਵੀ ਉਹਨੇ ਹਥਿਆਰਾਂ ਦੇ ਨਾਲ ਇੰਨਾ ਪਿਆਰ ਸੀਗਾ ਤੇ ਉਹਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਕਰੋਲਿੰਗ ਕਰਕੇ ਉਹ ਪਿਸਟਲ ਨਹੀਂ ਉੱਥੇ ਛੱਡਿਆ ਤੇ ਉਹ ਪਿਸਟਲ ਲਿਆਂਦਾ।
ਹੂੰ ਠੀਕ ਹੈ।
ਉਸ ਬੇਸ ਦੇ ਨਾਲ ਉਹਦਾ ਬੇਪਰਵਾਹ ਯੋਧਾ ਕਿਤਾਬ ਦਾ ਨਾਮ ਪਿਆ।
ਠੀਕ ਹੈ।
ਤੇ ਇਹਨਾਂ ਦੀ ਸ਼ਹਾਦਤ ਦਾ ਜਿਹੜਾ ਤੁਸੀਂ ਦੱਸਣ ਦੇ, ਸ਼ਹਾਦਤ ਤੇ ਇਹਨਾਂ ਨੇ ਉੱਥੇ ਵਹਿ ਆਪਣੇ ਰਟੌਲੀ ਕਿਸੇ ਦੇ ਕੁਛ ਦੇਣ ਨਾਲ ਹੋ ਗਈ ਆ, ਉਹ ਵੱਡਾ ਮੁਕਾਬਲਾ ਨਹੀਂ ਉੱਥੇ ਹੋਇਆ।
ਰਟੌਲੀ ਅੱਛਾ ਅੱਛਾ ਅੱਛਾ, ਠੀਕ ਹੈ। ਠੀਕ ਹੈ।
ਤੇ ਜਿਹੜਾ ਸੀ ਸਵਾਲ ਤੁਹਾਡਾ ਸੀਗਾ ਕਿ ਇਹਨਾਂ ਨੂੰ ਅਹ, ਦੂਜਾ ਆਪਣਿਆਂ ਤੋਂ ਖਤਰੇ ਦੇ- ਦੇ ਸੰਬੰਧ ਵਿੱਚ ਤੁਸੀਂ ਕੀਤਾ, ਉਹ ਆਪਣਿਆਂ ਤੋਂ ਖਤਰਾ ਇਹ ਸੀ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਬਾਬਾ ਖੜਕ ਸਿੰਘ ਉਹਨਾਂ ਨੇ ਕਿਹਾ ਸੀ ਕਿ ਬੌਣ ਚੱਲ ਆਪਣਾ ਬਾ- ਗੁਰਬਚਨ ਸਿੰਘ, ਤੇਰੇ ਵਾਸਤੇ ਹਿੰਦੁਸਤਾਨ 'ਚ ਅੱਜ ਤੱਕ ਗੋਲੀ ਨਹੀਂ ਬਣੀ, ਤੇਰੀ ਮੌਤ ਗੋਲੀ ਨਾਲ ਨਹੀਂ ਹੋਏਗੀ।
ਤਾਂ ਹੂੰ ਹੂੰ
ਤੇ ਜਦੋਂ ਵੀ ਸ- ਮਤਲਬ ਸਾਡੇ ਸਾਥੀ ਸਿੰਘਾਂ ਜਾਂ ਰਿਸ਼ਤੇਦਾਰਾਂ 'ਚ ਕਿਤੇ ਆਉਂਦੇ ਜਾਂਦੇ ਬਹਿੰਦੇ ਬ- ਬੈਠਿਆਂ ਗੱਲ ਕਰਨੀ, ਤੇ ਇਹਨੇ ਇਹ ਵੀ ਕਹਿਣਾ ਕਿ ਮੈਨੂੰ ਮੇਰੇ ਭਰਾ ਨਰੈਣ ਸਿੰਘ ਤੇ ਤੇ ਫੌਜੀ ਤਰਲੋਚਨ ਸਿੰਘ ਇਹ ਬੰਦ ਬੰਦ ਵੀ ਕੱਟੇ ਜਾਣ, ਮੇਰਾ ਪਰਿਵਾਰ ਬੰਦ ਬੰਦ ਵੀ ਕੱਟਿਆ ਜਾਵੇ, ਪਰ ਮੇ- ਆਏ, ਮੇਰਾ ਟਿਕਾਣਾ ਨਹੀਂ ਦੱਸੇਗਾ।
ਹੂੰ ਹੂੰ ਹੂੰ
ਤੇ ਬਾਕੀ ਮੈਨੂੰ ਜਦੋਂ ਵੀ ਖਤਰਾ ਹੋਇਆ, ਮੈਨੂੰ ਮੇਰੇ ਆਪਣਿਆਂ ਤੋਂ ਖਤਰਾ ਹੋਣਾ, ਤੇ ਆਖਰ ਸਮਾਂ ਫਿਰ ਆਪਣਿਆਂ ਤੋਂ ਖਤਰਾ, ਗੋਲੀ ਨਾਲ ਮੌਤ ਨਹੀਂ ਉਹਨਾਂ ਦੀ ਹੋਈ, ਉਹਨਾਂ ਜਿਹੜਾ ਉਹ ਇਹਦਾ ਸਾਥੀ ਸੀਗਾ ਅਹ ਸੁਖਵੰਤ ਸਿੰਘ ਵਣ ਚੜੀ, ਉਹ ਵੇਚ ਚੁੱਕਾ ਸੀ ਪੁਲਿਸ ਕੋ।
ਕੋਈ ਦੇ ਕੇ ਉਹਨਾਂ ਨੂੰ ਮਾਰਿਆ ਗਿਆ। ਹੂੰ ਹੂੰ ਹੂੰ
ਉਹਦੇ ਸਹੁਰਿਆਂ ਨੇ ਫਿਰ ਇਹਨੂੰ ਇਹ ਦੁੱਧ ਦੇ ਵਿੱਚ ਕੁਝ ਦੇਣ ਦੇ ਕਾਰਨ।
ਠੀਕ ਹੈ ਠੀਕ ਹੈ। ਸੋ ਅ, ਧੰਨਵਾਦ ਜੀ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਇਹ ਸਨ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਦੇ ਅ, ਭਰਾ ਸੀ, ਜਿਨ੍ਹਾਂ ਨੇ ਅ, ਸਾਰੀ ਜਿਹੜੀ ਉਹਨਾਂ ਦੀ ਹੱਡਬੀਤੀ ਦੱਸੀ ਏ ਤੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਹਿੰਦੁਸਤਾਨ ਦੀ ਕੋਈ ਇਹੋ ਜਿਹੀ ਗੋਲੀ ਨਹੀਂ ਸੀ ਬਣੀ ਜਿਹੜੀ ਬਾਬਾ ਗੁਰਬਚਨ ਮਾਨੋਚਾਹਲ ਜੀ ਦਾ ਸੀਨਾ ਜਿਹੜਾ ਪਾਰ ਕਰ ਸਕਦੀ, ਪਰ ਉਹਨਾਂ ਨੂੰ ਉਹਨਾਂ ਦੇ ਆਪਣਿਆਂ ਨੇ ਹੀ ਮਾਰਿਆ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।